ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦਾ ਹੀ ਖੱਟਿਆ ਖਾਣ ਡਏ ਆ।
ਮੈਂ ਤਾਂ ਖਾਧੀ ਰੋਟੀ, ਮੈਂ ਮਿਲਣੀ।
ਬਹੁਤ ਹੀ ਸਤਿਕਾਰਯੋਗ ਨਕੋਦਰ ਤਹਿਸੀਲ ਦੇ ਸਬ ਤਹਿਸੀਲ ਮਹਿਤਪੁਰ ਅਤੇ ਯੂਨੀਅਨ ਤੋਂ ਇਕੱਠੇ ਹੋਏ ਸਾਰੇ ਲੰਬੜਦਾਰ, ਤੁਹਾਡਾ ਅੱਜ ਦੇ ਇਸ ਮੀਟਿੰਗ ਵਿੱਚ ਆਉਣ
ਬੰਦ ਕਰੋ ਫੋਨ, ਬੰਦ ਕਰੋ ਟੀਵੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜੀ ਸਰਕਾਰ ਨੇ ਲੈਂਡ ਪੂਲਿੰਗ ਇੱਕ ਸਕੀਮ ਲਿਆਂਦੀ, ਉਹਦੇ ਨਾਲ ਕਿਸਾਨ
ਆਪਾਂ ਨੂੰ ਮੰਗਤੇ ਭਿਖਾਰੀ ਬਣਾ ਦੇਣਾ। ਮੈਂ ਤਾਂ ਚਾਹੁੰਦਾ ਹੁੰਦਾ ਵੀ ਆਹ ਜਿਹੜੀਆਂ ਸਕੀਮਾਂ ਨਾ ਮੁਫਤ ਵਾਲੀਆਂ, ਇਹ ਬੰਦ ਹੋਣੀਆਂ ਚਾਹੀਦੀਆਂ। ਕੀ ਆ 1500 ਰੁਪਈਆ ਪੈਨਸ਼ਨ, ਬੁਢੇਪਾ ਪੈਨਸ਼ਨ, 1500 ਦਾ ਸਿਲੰਡਰ ਹੀ ਇੱਕ ਭਰਦਾ, ਰੋਟੀ ਕਿੱਥੋਂ ਖਾਣੀ? ਘੱਟੋ ਘੱਟ 5000।
ਆਰਸੀਡੀ ਦੇ ਪਿੱਛੇ ਉਹ ਜਿਹੜਾ ਬੰਦਾ ਇੰਨਾ ਉੱਜੜ ਗਿਆ, ਉਹਦੇ ਮੁੜ ਕੇ ਕਿੱਥੋਂ ਮਿਲਣਾ?
ਨਹੀਂ, ਪੈਰੀਂ ਨਹੀਂ ਹੁੰਦਾ ਮੁੜ ਕੇ।
ਹੁਣ ਸੰਪੂਰਨ ਸਿੰਘ ਜੀ ਚਾਨੀਆਂ ਡਾਕਟਰ ਸਾਹਿਬ ਰਿਟਾਇਰ ਹੋਏ ਆ।
ਇਹ ਪਿੱਛੇ ਕੋਈ ਚੀਜ਼ ਜ਼ਰੂਰੀ ਆ, ਜਿਹੜਾ ਬਹੁਤਿਆਂ ਨੂੰ ਨਹੀਂ ਪਤਾ। ਪਾਲਿਸੀ ਸਰਕਾਰ ਦੀ ਇਹ ਆ ਵੀ ਕਿਸੇ ਤਰ੍ਹਾਂ ਵੀ ਜਿਹੜਾ ਪੰਜਾਬ ਚੋਂ ਕੰਮ ਖਤਮ ਕੀਤਾ ਜਾਵੇ। ਤੇ ਲੈਂਡ
ਚੋਣ ਵੀ ਉੱਥੇ ਹੀ ਆ। ਇਹਨਾਂ ਦਾ ਜਿੰਨਾ ਉੱਥੇ ਵਿਰੋਧ ਕੀਤਾ ਜਾਵੇ, ਓਨਾ ਹੀ ਥੋੜ੍ਹਾ ਵਾ। ਕਿਉਂ ਅੱਗੇ ਆਪਾਂ ਬਥੇਰੀਆਂ ਮਿੰਨਤਾਂ ਕੀਤੀਆਂ, ਇਹਨਾਂ ਨੇ ਦਿੱਤਾ ਕੁਝ ਨਹੀਂ। ਹੁਣ ਇੱਕ ਵਾਰੀ ਵਿਰੋਧ ਕਰਕੇ ਦੇਖਣਾ ਚਾਹੀਦਾ। ਟੋਲ ਪਲਾਜ਼ਾ।
ਵੀਰ ਦਾ
ਸੁਣੋ ਬਈ।
ਪ੍ਰੋਫੈਸਰ ਰਾਮ ਮੂਰਤੀ ਨੇ ਮੈਨੂੰ ਦਿੱਤਾ, ਡਾਕਟਰ ਰਾਮ ਮੂਰਤੀ। ਇਹ ਮੈਂ ਕੈਨੇਡਾ 'ਚ ਵੀ ਗਦਰੀ ਬਾਬਾ ਦੀ ਫੋਟੋ ਕਰ ਰਿਹਾ।
ਮਹਿਤਪੁਰ ਤੋਂ ਅਜੈਬ ਸਿੰਘ ਜੀ ਤੇ ਹੋਰ ਮੇਰੇ ਜਿੰਨੇ ਵੀ ਸੀਨੀਅਰ ਆਗੂ ਬੈਠੇ ਆ, ਸਾਰੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।
ਸਰਪ੍ਰਸਤ ਆ, ਜਿਨ੍ਹਾਂ ਨੇ ਇਹ ਯੂਨੀਅਨ ਦੇ ਵਿੱਚ ਵੀ ਜਿਨ੍ਹਾਂ ਨੇ ਬਹੁਤ ਵੱਡਾ ਰੋਲ ਨਿਭਾਇਆ। ਸੋ ਸਭ ਤੋਂ ਪਹਿਲਾਂ ਮੈਂ ਬਾਪੂ ਲਾਭ ਸਿੰਘ ਜੀ ਨੂੰ ਅੱਜ ਉਹਨਾਂ ਦੇ 95 ਜਨਮ ਦਿਨ ਤੇ ਵਧਾਈ ਦਿੰਦਾ ਅਤੇ ਪਰਮਾਤਮਾ
ਜੋ ਪ੍ਰਧਾਨ ਸਾਹਿਬ ਜੀ ਨੇ ਬੇਨਤੀਆਂ ਕੀਤੀਆਂ, ਉਸ ਦੇ ਵਿੱਚ ਕਿਸੇ ਇਹ ਨਹੀਂ ਵੀ ਕਿਸੇ ਸਮਾਜ ਜਾਂ ਕਿਸੇ ਗੱਲ 'ਚ ਕਿਤੇ ਕੁਰਬਾਨੀ।
ਸਤਿ ਸ੍ਰੀ ਅਕਾਲ।
ਸਰਕਾਰ ਮੁਰਦਾਬਾਦ! ਪੰਜਾਬ ਲੰਬੜਦਾਰ ਯੂਨੀਅਨ ਜਿੰਦਾਬਾਦ! ਪੰਜਾਬ ਲੰਬੜਦਾਰ ਯੂਨੀਅਨ ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੰਬੜਦਾਰ ਯੂਨੀਅਨ ਜਿੰਦਾਬਾਦ! ਲੰਬੜਦਾਰ ਯੂਨੀਅਨ ਜਿੰਦਾਬਾਦ!
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਲੰਬੜਦਾਰ ਯੂਨੀਅਨ ਵੱਲੋਂ ਅੱਜ ਇੱਕ ਫੇਰ ਮੀਟਿੰਗ ਕੀਤੀ ਗਈ, ਕਿਉਂਕਿ ਜਿਹੜਾ ਤਰਨਤਾਰਨ ਦੇ ਵਿੱਚ ਇੱਕ ਜਿਮਨੀ ਚੋਣ ਹੋਣ ਜਾ ਰਹੀ ਹੈ ਤੇ ਇੱਕ ਜਿਹੜਾ ਹੈਗਾ ਵਾ ਲੈਂਡ ਪੂਲਿੰਗ ਦਾ ਜਿਹੜਾ ਹੈਗਾ ਮਸਲਾ ਚੱਲ ਰਿਹਾ ਹੈਗਾ ਕਿਸਾਨਾਂ ਦੇ ਨਾਲ। ਇਹਨਾਂ ਵੱਲੋਂ ਜਿਹੜਾ ਹੈਗਾ ਇਸ ਚੀਜ਼ ਦਾ ਵਿਰੋਧ ਵੀ ਕੀਤਾ ਜਾ ਰਿਹਾ। ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਹਰਕਮਲ ਸਿੰਘ ਮੋਧੇ ਜੀ ਸਾਡੇ ਨਾਲ ਨੇ। ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜੀ ਮੀਟਿੰਗ ਹੋਈ ਹੈਗੀ ਆ, ਲੈਂਡ ਪੂਲਿੰਗ ਦਾ ਵੀ ਮਸਲਾ ਜਿਹੜਾ ਚੱਕਿਆ ਗਿਆ, ਕਿਸ ਤਰ੍ਹਾਂ ਦੇਖਦੇ ਆ?
ਅੱਜ ਸਾਡੇ ਨਕੋਦਰ ਤਹਿਸੀਲ ਦੇ ਲੰਬੜਦਾਰ, ਜਿਨ੍ਹਾਂ ਦੇ ਵਿੱਚ ਸਰਦਾਰ ਸੁਰਜੀਤ ਸਿੰਘ ਜੀ ਪ੍ਰਧਾਨ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਅਤੇ ਜਲੰਧਰ ਦੀਆਂ ਵੱਖ-ਵੱਖ ਤਹਿਸੀਲਾਂ ਤੋਂ ਹੋਰ ਵੀ ਨੰਬਰਦਾਰ ਸਾਹਿਬਾਨ ਜਿਹੜੇ ਸ਼ਾਮਲ ਹੋਏ ਆ। ਸੋ ਮੈਂ ਹਰਕਮਲ ਸਿੰਘ, ਪ੍ਰਧਾਨ ਲੰਬੜਦਾਰ ਯੂਨੀਅਨ ਜ਼ਿਲ੍ਹਾ ਜਲੰਧਰ, ਪੰਜਾਬ ਲੰਬੜਦਾਰ ਯੂਨੀਅਨ ਵੱਲੋਂ ਸ਼ਾਮਲ ਹੋ ਕੇ ਜਿੱਥੇ ਅੱਜ ਲੰਬੜਦਾਰਾਂ ਦੇ ਸੁਝਾਅ ਲਏ, ਉੱਥੇ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਸਾਰਿਆਂ ਦੇ ਸੁਝਾਅ ਲੈ ਕੇ ਇਹ ਮਤਾ ਪਾਸ ਕੀਤਾ ਕਿ ਜਿਹੜੀ ਲੈਂਡ ਪੂਲਿੰਗ ਸਕੀਮ ਆ, ਕਿਸਾਨਾਂ ਦੀਆਂ 60,000 ਦੇ ਤਕਰੀਬਨ ਨੇੜੇ ਜਿਹੜੀਆਂ ਜ਼ਮੀਨਾਂ ਦੱਬੀਆਂ ਜਾ ਰਹੀਆਂ ਜਾਂ ਉਹਨਾਂ ਜ਼ਮੀਨਾਂ ਦੇ ਵਿੱਚ ਜਿਹੜੀ ਆ ਪੰਜਾਬ ਸਰਕਾਰ ਆਪਣੀ ਮਰਜ਼ੀ ਦੇ ਨਾਲ ਜਿਹੜੀ ਡਿਵੈਲਪਮੈਂਟ ਜਾਂ ਉਹਨਾਂ ਤੇ ਰੋਕ ਲਾਈ ਆ, ਉਹਦੇ ਖਿਲਾਫ ਜਿਹੜੇ ਪੰਜਾਬ ਦੇ ਕਿਸਾਨ ਆ, ਉਹ ਸਮੁੱਚੇ ਜਿਹੜੇ ਵਿਰੋਧ ਕਰ ਰਹੇ ਆ। ਜਿਹੜੀਆਂ ਇੱਥੇ ਦੀਆਂ ਸਮੁੱਚੀਆਂ ਪੰਜਾਬੀਆਂ ਦੀਆਂ ਸਿਆਸੀ ਪਾਰਟੀਆਂ, ਰਾਜਸੀ ਪਾਰਟੀਆਂ, ਉਹ ਵੀ ਵਿਰੋਧ ਕਰ ਰਹੀਆਂ। ਸੋ ਅਸੀਂ ਵੀ ਪੰਜਾਬ ਲੰਬੜਦਾਰ ਯੂਨੀਅਨ ਜਿਹੜਾ ਉਹ ਸਕੀਮ ਦਾ ਵਿਰੋਧ ਕਰਦੇ ਹਾਂ ਅਤੇ ਜਿਹੜੇ ਲੰਬੜਦਾਰਾਂ ਦੇ ਨਾਲ ਕੀਤੇ ਵਾਅਦੇ ਸੀਗੇ, ਉਹ ਅਜੇ ਤੱਕ ਕੋਈ ਪੂਰਾ ਨਹੀਂ ਕੀਤਾ। ਇਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਜਿਹੜਾ ਇੱਕ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਲੰਬੜਦਾਰਾਂ ਦਾ ਜਿਹੜਾ ਮਾਣ ਭੱਤਾ ਦੁੱਗਣਾ ਕੀਤਾ ਜਾਊਗਾ, ਉਹ 4 ਸਾਲ ਹੋ ਗਏ, ਅਜੇ ਤੱਕ ਪੂਰਾ ਨਹੀਂ ਕੀਤਾ। ਸੋ ਹੋਰ ਵੀ ਸਾਡੀਆਂ ਕੁਝ ਰਹਿੰਦੀਆਂ ਮੰਗਾਂ ਸੀਗੀਆਂ, ਚਾਹੇ ਜੱਦੀ ਪੁਸ਼ਤੀ ਲੰਬੜਦਾਰੀ ਸੀਗੀ, ਉਹ ਇਹ ਕਹਿੰਦੇ ਕਿ ਅਸੀਂ ਜਿਹੜਾ ਉਹ ਕਾਨੂੰਨ ਬਣਾਵਾਂਗੇ ਕਿ ਲੰਬੜਦਾਰ ਜਿਹੜੇ ਜੱਦੀ ਪੁਸ਼ਤੀ ਬਹਾਲ ਰਹਿਣਗੇ। ਸੋ ਸਾਡੇ ਨਾਲ ਕੀਤੇ ਵਾਅਦੇ ਹੋਏ ਪੂਰੇ ਨਹੀਂ ਕੀਤੇ। ਅੱਜ ਲੰਬੜਦਾਰਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਡੀ ਹਾਈ ਕਮਾਂਡ ਕੋਈ ਸਾਨੂੰ ਸੰਘਰਸ਼ ਆਰੰਭੂਗੀ, ਉਹਦੇ ਵਿੱਚ ਅਸੀਂ ਵੱਡੀ ਗਿਣਤੀ ਦੇ ਵਿੱਚ ਲੰਬੜਦਾਰ ਸ਼ਾਮਲ ਹੋ ਕੇ ਪੰਜਾਬ ਸਰਕਾਰ ਦਾ ਵਿਰੋਧ ਕਰਾਂਗੇ।
ਪ੍ਰਧਾਨ ਜੀ, ਲੈਂਡ ਪੂਲਿੰਗ ਹੈ ਕੀ ਆਖਰ? ਕਿਉਂਕਿ ਕਈ ਲੋਕਾਂ ਨੂੰ ਤਾਂ ਇਹੀ ਨਹੀਂ ਪਤਾ ਹੈਗਾ, ਪਰ ਵਿਰੋਧ ਉਹ ਕਹਿੰਦੇ ਕਰੀ ਜਾਂਦੀਆਂ ਸਰਕਾਰਾਂ ਦੇ ਖਿਲਾਫ ਜਿਹੜੇ ਕਿਸਾਨ ਜਥੇਬੰਦੀਆਂ, ਪਰ ਦੱਸਣ ਵੀ ਤਾਂ ਸਹੀ ਕੀ ਹੈਗੀ ਆ ਲੈਂਡ ਪੂਲਿੰਗ।
ਦੇਖੋ, ਜਿਹੜਾ ਪੰਜਾਬ ਲੈਂਡ ਪੂਲਿੰਗ ਜਿਹੜੀ ਇਹਨਾਂ ਨੇ ਸਕੀਮ ਲਾਈ ਆ, ਇਹਦੇ ਵਿੱਚ 60,000 ਤਕਰੀਬਨ ਜਿਹੜੀ ਜ਼ਮੀਨ ਆ, ਉਹਦੇ ਵਿੱਚ ਕਲੋਨੀਆਂ, ਰਿਹਾਇਸ਼ੀ ਪਲਾਟ ਜਾਂ ਜਿਹੜੇ ਆਪਣੇ ਅਦਾਰੇ ਵਿੱਚ ਕੋਈ ਹੋਰ ਵੀ ਬਾਹਰਲੀਆਂ ਕੰਪਨੀਆਂ ਨੂੰ ਇਹ ਜ਼ਮੀਨਾਂ ਦੇਣ ਜਾ ਰਹੇ ਆ, ਉਹਦੇ ਵਿੱਚ ਇਹ ਜਿਹੜੀ ਸਕੀਮ ਬਣਾ ਰਹੇ ਆ ਕਿ ਜਿਹੜੇ ਕਿਸਾਨਾਂ ਦੇ ਕੋਲੋਂ ਇਹ ਜਿਹੜੀ ਜ਼ਮੀਨ ਆ, ਉਹ ਓਨਾ ਚਿਰ ਅਸੀਂ ਜਿਹੜੀ ਆ ਉਹ ਆਪਣੀ ਰਜਿਸਟਰੀ ਨਹੀਂ ਕਰਾ ਸਕਦਾ, ਉਹਦੇ ਵਿੱਚ ਰੋਕ ਲਾਵਾਂਗੇ, ਉਹ ਵੇਚ ਨਹੀਂ ਸਕਦਾ, ਉਹਦੇ ਵਿੱਚ ਕੋਈ ਉਸਾਰੀ ਨਹੀਂ ਕਰ ਸਕਦਾ। ਸੋ ਜਿਹੜੀ ਇਹ ਜ਼ਮੀਨ ਆ ਉਹਦੀ ਰੁਕ ਜਾਊਗੀ, ਉਹਨੂੰ ਆਪਣੇ ਹਿਸਾਬ ਦੇ ਨਾਲ ਵਿੱਚੋਂ ਪਲਾਟ ਕੱਟ ਕੇ ਅਸੀਂ ਦਿਆਂਗੇ। ਪਰ ਇਹ ਜਿਹੜੀ ਸਕੀਮ ਆ, ਇਹ ਸਾਰੇ ਪੰਜਾਬ ਦੇ ਕਿਸਾਨ ਜਿਹੜੇ ਆ ਉਹ ਇਹਦੇ ਵਿਰੁੱਧ ਹੋ ਗਏ ਆ, ਉਹ ਇਹ ਸਕੀਮਾਂ ਨੂੰ ਪਹਿਲਾਂ ਹੀ ਰੱਦ ਕਰ ਚੁੱਕੇ ਆ। ਸੋ ਵਿੱਚ ਸਾਡੇ ਬਹੁਤ ਹੀ ਜਿਹੜੀਆਂ ਕਿਸਾਨ ਯੂਨੀਅਨ ਆ, ਉਹਨਾਂ ਨੇ ਵੀ ਇਹ ਜਿਹੜਾ ਪੂਰਾ ਸਕੀਮ ਦਾ ਜਿਹੜਾ ਪੂਰਾ ਉਹਦਾ ਨਿਰੀਖਣ ਕੀਤਾ ਆ। ਸਾਡੇ ਵਕੀਲ ਸਾਹਿਬਾਨਾਂ ਕੋਲੋਂ ਵੀ ਇਹ ਜਿਹੜਾ ਸਾਰਾ ਪੜ੍ਹਾਇਆ ਆ, ਪੜ੍ਹਿਆ ਆ ਆਪ ਖੁਦ, ਕਿਉਂਕਿ ਇਹ ਜਿਹੜੀ ਸਕੀਮ ਆ, ਇਹ ਸਾਰੀ ਇਹਨਾਂ ਦੀ ਜਿਹੜੀ ਇੱਕ ਧੋਖਾ, ਇੱਕ ਪੰਜਾਬ ਦੀ ਜਿਹੜੀ ਵਧੀਆ ਉਪਜਾਊ ਜ਼ਮੀਨ ਆ, ਪੰਜਾਬ ਦੀ ਕਿਸਾਨੀ ਆ, ਉਹਨੂੰ ਤਬਾਹ ਕਰਨ ਲਈ ਇਹ ਜਿਹੜੀਆਂ ਇਹਨਾਂ ਦੀਆਂ ਸਾਰੀਆਂ ਸਕੀਮਾਂ ਆ। ਇੰਨੀ ਜ਼ਮੀਨ ਦੇ ਵਿੱਚ ਡਿਵੈਲਪਮੈਂਟ ਜਿਹੜੀ ਆ ਉਹ ਨਹੀਂ ਹੋ ਸਕਦੀ ਐਡੀ ਛੇਤੀ। ਇਹਦੇ ਵਿੱਚ ਜਿਹੜਾ ਪਹਿਲਾਂ ਹੀ ਕਲੋਨੀਆਂ ਬਹੁਤ ਕੱਟੀਆਂ ਪਈਆਂ, ਬੜੀਆਂ ਜ਼ਮੀਨਾਂ ਜਿਹੜੀਆਂ ਉਹਦੇ ਵਿੱਚ ਕਲੋਨੀਆਂ ਇਹਨਾਂ ਕੋਲ ਉਹੀ ਨਹੀਂ ਅਜੇ ਚਾਲੂ ਹੋਈਆਂ। ਉਹਨਾਂ ਕਲੋਨੀਆਂ ਦਾ ਤੁਸੀਂ ਜਾ ਕੇ ਦੇਖੋ ਕਿ ਉਹਨਾਂ ਨੂੰ ਜਿਹੜੀ ਡਿਵੈਲਪਮੈਂਟ ਕਰਨ ਵਾਲੀ ਆ, ਉਹਨਾਂ ਨੂੰ ਇਹ ਉਸਾਰੀ ਕਰ ਲੈਣ, ਉਹਨਾਂ ਨੂੰ ਇਹ ਵੇਚ ਲੈਣ। ਪਰ ਜਿਹੜੀ ਇੰਨੀ ਨਵੀਂ ਜ਼ਮੀਨ ਨੂੰ ਉਹ ਸਿਰਫ ਦਿੱਲੀ ਦੀ ਜਿਹੜੇ ਕੇਜਰੀਵਾਲ ਦੀ ਟੀਮ ਆ, ਉਹ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੀ ਅਣਖ ਨੂੰ ਵਿਗਾੜ ਰਿਹਾ, ਪੰਜਾਬ ਦੀ ਕਿਸਾਨੀ ਨੂੰ ਵਿਗਾੜ ਰਿਹਾ। ਪੰਜਾਬ ਦੀਆਂ ਜਿਹੜੀਆਂ ਇੱਥੇ ਦੀਆਂ ਰਵਾਇਤੀ ਪਾਰਟੀਆਂ ਆ, ਉਹਨੂੰ ਉਹ ਜਿਹੜਾ ਉਹ ਸਾਰਾ ਉਹ ਪੰਜਾਬ ਨੂੰ ਤਬਾਹ ਕਰਨ ਲਈ ਇਹ ਸਕੀਮਾਂ ਘੜੀਆਂ ਜਾ ਰਹੀਆਂ, ਪੰਜਾਬੀਆਂ ਦੀ ਅਣਖ ਨੂੰ ਵਿਗਾੜਿਆ ਜਾ ਰਿਹਾ। ਸੋ ਇਹ ਜਿਹੜੀ ਸਾਡੀ ਇਹ ਉਪਜਾਊ ਜ਼ਮੀਨ ਆ, ਇਹ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਕਿਸਾਨ ਜਿਹੜਾ ਆਪਣਾ ਉਹ ਨਹੀਂ ਦੇਣੀ ਚਾਹੁੰਦਾ।
ਜੇ ਗੱਲ ਕਰੀਏ 2027, ਉਸ ਤੋਂ ਪਹਿਲਾਂ ਜਿਮਨੀ ਚੋਣ ਤਰਨਤਾਰਨ, ਕੀ ਉਹਦੇ ਵਿੱਚ ਵੀ ਜਿਹੜਾ ਲੰਬੜਦਾਰਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾਵੇਗਾ?
ਸਾਡੀ ਪੰਜਾਬ ਲੰਬੜਦਾਰ ਯੂਨੀਅਨ ਸਮਰਾ, ਜਿਹਦੇ ਵਿੱਚ ਸਾਡੇ ਸੀਨੀਅਰ ਲੀਡਰਸ਼ਿਪ ਜਿਹੜੀ ਆ, ਉਹਨਾਂ ਨੇ ਪਿਛਲੇ ਦਿਨੀਂ ਤਰਨਤਾਰਨ ਦੇ ਵਿੱਚ ਬਹੁਤ ਇੱਕ ਵੱਡੀ ਮੀਟਿੰਗ ਕੀਤੀ ਆ। ਉਹ ਮੀਟਿੰਗ ਦੇ ਵਿੱਚ ਸਰਕਾਰ ਨੂੰ ਵਾਰਨਿੰਗ ਦਿੱਤੀ ਆ ਕਿ ਸਰਕਾਰ ਜਿਹੜੀ ਆ, ਇਹ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਆ, ਜਾਂ ਤਾਂ ਉਦੋਂ ਪਹਿਲਾਂ ਪਹਿਲਾਂ ਲੰਬੜਦਾਰਾਂ ਦੀਆਂ ਜਿਹੜੀਆਂ ਉਹ ਮੰਗਾਂ ਆ ਉਹ ਪੂਰੀਆਂ ਕਰੇ, ਨਹੀਂ ਤੇ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਜੋ ਵੀ ਉੱਥੇ ਸਾਨੂੰ ਸੰਘਰਸ਼ ਕਰਨਾ ਪਿਆ, ਉਹ ਪੰਜਾਬ ਸਰਕਾਰ ਦੇ ਖਿਲਾਫ ਕਰਾਂਗੇ।
ਪੰਜਾਬ ਸਰਕਾਰ ਖਿਲਾਫ ਜਿਹੜਾ ਹੈਗਾ ਵੱਡਾ ਸੰਘਰਸ਼ ਜਿਹੜਾ ਹੈਗਾ ਐਲਾਨਿਆ ਗਿਆ ਹੈਗਾ ਲੰਬੜਦਾਰ ਯੂਨੀਅਨ ਵੱਲੋਂ। ਕੈਮਰਾ ਪਰਸਨ ਮੰਗੇ ਦੇ ਨਾਲ ਪੁਨੀਤ ਅਰੋੜਾ, ਨਕੋਦਰ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।